ਲੋਕਾਂ ਦੇ ਉੱਤੇ ਸਰਕਾਰੀ ਮਹਿਕਮੇ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਦੇ ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀਗਾ ਲੋਕਾਂ ਤੋਂ ਪੈਸੇ ਲੈਂਦਾ ਸੀਗਾ ਕੀ ਮਾਮਲਾ ਹੈ ਦੀ ਮਕਲਿਸ ਪਾਰਟੀ ਕੋ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਹਰਮਨ ਪ੍ਰੀਤ ਨਾਮ ਦਾ ਮੁੰਡਾ ਸਨ ਆਫ ਕਰਨ ਸਿੰਘ ਵਾਸੀ ਇਸਰ ਨਗਰ ਉਧਿਆਨੇ ਦਾ ਉਮਰ ਕਰੀਬ 30 ਸਾਲ ਜੋ ਪੁਲਿਸ ਦਾ ਮੁਲਾਜ਼ਮ ਇਨਸਪੈਕਟਰ ਵਿਜੀਲੈਂਸ ਦਾ ਇਨਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀ ਮਾਰਦਾ ਹੈ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ ਪੁਲਿਸ ਪਾਰਟੀ ਨੇ ਐਸ ਐਚ ਓ ਸਾਹਿਬ ਨੇ ਅਬ ਐਸ ਏ ਸੀ ਪੀ ਸਾਹਿਬ ਨੇ ਬਹੁਤ ਸਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ ਸਰ ਕਿਹੜੀ ਗੜੀਆਂ ਠੱਗੀਆਂ ਮਾਰ ਚੁੱਕੀਆਂ ਜੀ ਹੁੰਨਦਾ ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਆਪਾਂ ਰਿਮਾਂਡ ਲਿਆ ਇਹਦਾ 2 ਦਿਨ ਦਾ ਆਪਾਂ ਇਹ ਸਾਰਾ ਪਤਾ ਕਰਾਂਗੇ ਵਰਦੀਆਂ ਵੀ ਮਿਲੀ ਨੇ ਦੇ ਕੋਲ ਇਹਦੇ ਕੋਲੋਂ ਵਰਦੀ ਮਿਲੀ ਹੈ ਖਾਕੀ ਵਰਦੀ ਮਿਲੀ ਹੈ ਆਰਮੀ ਦੀ ਇੱਕ ਜੈਕਟ ਮਿਲੀ ਹੈ ਸਟਾਰ ਮਿਲੇ ਹਨ ਫਲੈਪ ਮਿਲੇ ਹਨ ਸ਼ੋਲਡਰ ਸਰ ਕਿਹੜੀ ਵਰਦੀ ਮਿਲੀ ਹੈ ਅੰਤ ਤੱਕ ਇਹ ਕਿੰਨਾ ਸਮਾਂ ਹੋ ਗਿਆ ਜੀ ਚੌਂਕੀ ਦੇ ਵਿੱਚ ਹੀ ਬੈਠਦੇ ਜੀ ਸ਼ਿਮਲਾ ਪੂਰੀ ਤਾਰੇ ਦੀ ਚੌਂਕੀ ਆ ਉਹਦੇ ਵਿੱਚ ਹੀ ਬੈਠਦਾ ਜੀ ਆ ਕੇ ਮਲਾਜਮਾ ਕੋਲ ਫੁੱਟੀ ਉਹਨਾਂ ਨੂੰ ਪਤਾ ਈ ਜਾਂ ਇਹ ਗੁੰਮਰਾਹ ਕਰਦਾ ਸੀ ਉਹਨਾਂ ਨੂੰ ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵ ਇਨਵੈਸਟੀਗੇਟ ਕਰ ਰਹੇ ਰਿਮਾਂਡ ਲਿਆ ਹੈ ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਹ ਨੂੰ ਹੁਣ ਤੁਸੀਂ ਪਕੜਿਆ ਕਿਸ ਬਿਹਾਬ ਤੇ ਬੜਾ ਕੋਈ ਇਹਨੇ ਵਾਰਦਤ ਕਰਦੇ ਹੋਏ ਫੜਿਆ ਗਿਆ ਹੈ ਜਾਂ ਕੋਈ ਕਿਸੇ ਕੋਲ ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀਗੀ ਮੁਗਬਿਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ ਇਹ ਪੁਲਿਸ ਦਾ ਇਨਸਪੈਕਟਰ ਤੇ ਵਿਜੀਲੈਂਸ ਦਾ ਅਫੀਸਰ ਦਸਕੇ ਲੋਕਾਂ ਨੂੰ ਬੇਵਕੂ ਬਣਾਉਂਦਾ ਹੈ ਰੌਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪੁਲਿਸ ਦੇ ਉੱਤੇ ਲੋਕਾਂ ਦੇ ਉੱਤੇ ਸਰਕਾਰੀ ਮਹਿਕਮੇ ਦੇ ਉੱਤੇ ਰੌਬ ਬਣਾ ਕੇ ਆਪਣਾ ਮਤਲਬ ਕੰਮ ਕਿ ਕੰਡਾ ਲੱਗੀ ਸਾਹਨੇ ਆਈ ਵੀ ਉਹਦੇ ਕੋਈ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ ਔਨਰੇਬਲ ਕੋਰਟ ਤੋਂ ਉਹ ਜੋ ਵੀ ਠੱਗੀ ਹੈਗੀ ਉਹ 2 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਹ ਸੁਪਰਵਾਈਜ਼ ਵੀ ਪਤਾ ਲੱਗਾ ਵੀ ਚੌਂਕੀ ਦੇ ਵਿੱਚ ਲੰਬੇ ਸਮੇਂ ਤੋਂ ਇਹ ਬੈਠਦਾ ਆ ਰਿਹਾ ਸੀਗਾ ਤੇ ਚੌਂਕੀ ਵਾਲੇ ਨੇ ਪੁੱਛਿਆ ਨਹੀਂ ਜੀ ਵੀ ਵਿਜੀਲੈਂਸ ਆ ਕੇ ਉਹਦੇ ਕੀ ਕੰਮ ਇਹ ਜੀ ਸੂਤਰੋਂ ਵਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ ਜੋ ਵੀ ਐਪਰੋਪਰੀਏਟ ਐਕਸ਼ਨ ਹੋਊ ਲੱਲਾਂਗੇ ਇਹ ਵਰਤیاں ਵਗੈਰਾ ਕਿੱਥੋਂ ਬਣਵਾਈਆਂ ਗਈਆਂ ਨੇ ਇਹਨਾਂ ਇਹ ਜੀ ਇਹ ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰਾਂਗੇ ਸਰ ਇਹਦੇ ਨਾਲ ਕੋਈ ਹੋਰ ਵੀ ਬੰਦੇ ਆ ਉਹ ਮੈਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ ਆਨਰੇਬਲ ਕੋਰਟ ਨੇ ਦਿੱਤਾ ਹੈ ਉਹ ਇਸੇ ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉਥੇ ਪੇਸ਼ ਕਰਾਂਗੇ ਤੇ ਜੱਟ ਜਰਦਨ ਜੀ ਇੱਕ ਗੱਲ ਕਲੀਅਰ ਕਰ ਦੋ ਵੀ ਹੁਣ ਅਸੀਂ ਕੀ ਮੰਨੀਏ ਵੀ ਕਿਹੜੀ ਵਾਰਦਾਤ ਨੇ ਕੀਤੀ ਹੈ ਜਾਂ ਕਿ ਦੇਖੋ ਜੀ ਹੁਣ ਤਾਂ ਰਿਕਵਰੀ ਆਈ ਹੈ ਰਿਕਵਰੀ ਇਹਦੇ ਇਹਦੇ ਕੋਲੋਂ ਰਿਕਵਰੀ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ 벨ਟਸ ਹੈ ਇਸ ਤੋਂ ਕੋਈ ਠੱਗੀ ਸਾਹਮਣੇ ਆਈ ਹੋਈ ਠੱਗੀ ਸਾਹਮਣੇ ਨਹੀਂ ਆਈ ਠੱਗੀ ਆਈ ਨਹੀਂ ਸਾਹਮਣੇ ਜੋ ਸਾਨੂੰ ਕੰਪਲੇਂਟ ਮਿਲੀ ਹੈ ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀਗਾ ਲੋਕਾਂ ਤੋਂ ਪੈਸੇ ਲੈਂਦਾ ਸੀਗਾ ਹੁਣ ਉਹ ਲੋਕ ਸਾਡੇ ਕੋਲ ਆ ਰਹੇ ਆ ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ ਬੰਦੇ ਕਿੰਨੇ ਲੋਕ ਆ ਰਹੇ ਨੇ ਆ ਰਹੇ ਹੁਣ ਤੱਕ ਹਾਂਜੀ ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ ਨਹੀਂ ਕਿੱਦਾਂ ਵਾਰਦਾਤ ਪਹਿਲਾਂ ਜੀ ਦੇਖੋ ਮੇਰੀ ਗੱਲ ਸੁਣੋ ਪਹਿਲਾਂ ਵਾਰਦਾਤ ਕੀਤੀ ਹੈ ਇਸੇ ਕਰਕੇ ਸਾਨੂੰ ਸਾਨੂੰ ਸੂਤਰਾਂ ਨੇ ਦੱਸਿਆ ਨਹੀਂ ਮੇਰਾ ਤਾਂ ਸਰ ਕੀਤੀਆਂ ਨੇ ਮੇਰੇ ਕੋਲ ਪਲੇਟ ਆ ਜੀ ਕੋਈ ਹੁਣ ਤੋਂ ਸਾਹਮਣੇ ਯਾਰ ਟਾਂਕ ਕੇ ਆਪਾਂ ਫੜਿਆ ਇਹਨੂੰ ਹਾਂ ਠੀਕ ਸਰ ਰੰਗੇ ਹੱਤੀ ਕਿਉਂ ਨਹੀਂ ਫੜਿਆ ਗਿਆ ਰੰਗੇ ਹੱਤੀ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ ਸਰ ਇਹ ਦੀ ਕਾਰਗਰੀ ਇਹ ਰੰਗੇ ਹੱਤੀ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ ਅਸੀਂ ਉਹ ਕਰ ਲਾਂਗੇ ਫਿਰ ਸਰ ਆਪਾਂ ਨੂੰ ਪ੍ਰੋਪਰਟੀ ਵੀਰਾਂ ਦੀ ਕੋਈ ਡਿਟੇਲ ਹੈ ਇਹ ਕਿੱਥੇ ਦਾ ਰਹਿ ਇਹ ਕਿ 2 ਦਿਨ ਦੇ ਵਿੱਚ ਵਿੱਚ 2 ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨੇ ਕੀ ਕੀ ਕੀਤਾ ਹੈ ਕਿਹੜਾ ਕਿਹੜਾ ਕਾਰਨਾਮਾ ਕੀਤਾ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ ਜੋ ਵੀ ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦੋਂ ਮੈਂ ਤਾਂ ਪ੍ਰੋਫੈਸ਼ਨਲ ਹੀ ਆ ਕੀ ਕਰਦਾ ਸੀ ਇਸ ਤੋਂ ਇਲਾਵਾ, ਇਹ ਤੋਂ ਇਲਾਵਾ। ਪ੍ਰੋਫੈਸ਼ਨਲ ਜੀ ਪਹਿਲਾਂ ਹੀ ਇਹ ਤਿਆਰੀ ਕਰਦਾ ਸੀਗਾ। ਇਹਦਾ ਸੁਪਨਾ ਸੀਗਾ ਵਰਤੀ ਹੁੰਦਾ। ਹੋਇਆ ਨਹੀਂ ਕਿਸੇ ਕਾਰਨ ਕਰ। ਕਿਸ ਚੀਜ਼ ਦੀ ਤਿਆਰੀ? ਇਹ ਪੁਲਿਸ ਮੈਹਵਾਰ ਨਹੀਂ ਨਹੀਂ ਪੁਲਿਸ ਦੀ ਵਰਤੀ ਹੁੰਦੀ। ਓਕੇ ਪੰਜਾਬ ਪੁਲਿਸ ਦੇ। ਸਰ ਮੱਡੀ ਕਿਹੜੀ ਪ੍ਰਾਇਮਰ ਦੀ ਹੈ ਸਰ? ਸਵਿਫਟ ਹੈ ਜੀ ਚਿੱਟੇ ਕਲਰ ਦੀ। ਉਸ ਤੇ ਉਹਨੇ ਉਹਨੇ ਸਟicker ਲਾਇਆ ਸੀਗਾ ਪੁਸ ਦਾ। ਸਟicker ਲਾਇਆ ਹੋਇਆ ਸੀ। ਸਰ ਕਿੰਨਾ ਪੜਿਆ ਲਿਖਿਆ ਜੀ? ਇਹ ਜੀ ਗ੍ਰੈਜੂਏਟ ਹੈਗਾ ਐਸ ਪਰ ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰੈਜੂਏਟ ਹੈ ਸਵਾਲ ਹੈ ਜੀ ਬੰਦੇ ਸ਼ਮਲਾਪੁਰ ਦੀ ਥਾਣੇ ਦੇ ਦੋ ਤਿੰਨ ਮੁਆਜ਼ਮ ਵੀ ਆਪਣਾ ਸ਼ਿਕਾਰ ਬਣਾਇਆ ਉਹਨਾਂ ਕੋ ਫੈਸਲੇ ਲਏ ਇਹ ਤੁਸੀਂ ਦੱਸ ਰਹੇ ਹੋ ਜੀ ਇਹ ਆਪਾਂ ਵੈਰੀਫਾਈ ਕਰਾਂਗੇ ਬਾਕੀ ਠੀਕ ਹੈ ਜੀ ਸਰ ਜੀ ਕੋਈ ਪਰਚੇ ਹੈਗੇ ਜੀ ਕੋਈ ਕਿਸੇ ਤਰ੍ਹਾਂ ਦਾ ਨਸ਼ਾ वगैरह ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈ ਠੀਕ ਹੈ ਮੇਰੀ ਮੇਰੀ ਜੀ ਰਿਕੁਐਸਟ ਹੈ ਆਪਾਂ ਫੜਿਆ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ 2 ਦਿਨ ਉਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਕੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਾਰਾ ਠੀਕ ਹੈ ਜੀ ਠੀਕ ਹੈ ਥੈਂਕ ਯੂ ਸੋ ਮਚ ਜੀ ওকে ਸਰ ਥੈਂਕ ਯੂ